ਜਿਵੇਂ ਮੇਰੇ ਖਿਆਲ ਆਪਣੇ ਸਾਰਿਆਂ ਨੂੰ, ਸਾਰੇ ਸਰੋਤਿਆਂ ਨੂੰ ਪਤਾ ਹੀ ਆ ਕਿ ਅੰਮ੍ਰਿਤਪਾਲ ਸਿੰਘ ਪਿਛਲੇ ਕਰੀਬ 2 ਸਾਲਾਂ ਤੋਂ NSA ਕਾਨੂੰਨ ਹੇਠ ਡਿਬਰੂਗੜ੍ਹ ਜੇਲ੍ਹ ਅਸਾਮ ਦੇ ਵਿੱਚ ਨਜ਼ਰਬੰਦ ਨੇ। ਅਪ੍ਰੈਲ 2023 ਤੋਂ ਉਹ ਨਜ਼ਰਬੰਦ ਨੇ। ਜੇਲ੍ਹ ਦੇ ਵਿੱਚੋਂ ਹੀ ਉਹਨਾਂ ਨੇ ਖਡੂਰ ਸਾਹਿਬ ਹਲਕੇ ਤੋਂ ਇਲੈਕਸ਼ਨ ਜਿੱਤੀ, ਜਿੱਥੋਂ ਉਹ ਮੈਂਬਰ ਪਾਰਲੀਮੈਂਟ ਵੀ ਬਣੇ। ਹੁਣ ਉਹਨਾਂ ਦਾ ਜਿਹੜਾ NSA ਦੀ ਮਿਆਦ ਹੈ, 1 ਸਾਲ ਹੋਰ ਵਧਾ ਦਿੱਤੀ ਗਈ ਹੈ। ਸੋ ਅੱਜ ਦਾ ਬੇਸਿਕ ਸਵਾਲ ਹੈ ਜਿਹਦੇ ਉੱਪਰ ਮੈਂ ਆਪਣਾ ਵਿਸ਼ਲੇਸ਼ਣ ਦੇਣ ਲੱਗਾ ਵਾਂ, ਉਹ ਹੈ ਕਿ NSA ਦੇ ਵਿੱਚ ਵਾਧਾ ਕਰਨਾ ਕਿੰਨਾ ਕੁ ਜਾਇਜ਼ ਹੈ। ਪਹਿਲਾਂ ਮੈਂ ਇੱਕ ਗੱਲ ਬੜੀ ਕਲੀਅਰ ਕਰ ਦੇਵਾਂ ਕਿ ਕੋਈ ਅੰਮ੍ਰਿਤਪਾਲ ਨਾਲ ਸਹਿਮਤ ਹੋਵੇ ਜਾਂ ਨਾ ਹੋਵੇ, ਮੈਂ ਆਪ ਉਹਦੀਆਂ ਬਹੁਤ ਸਾਰੀਆਂ ਹਰਕਤਾਂ ਦੇ ਨਾਲ ਸਹਿਮਤ ਨਹੀਂ। ਮੈਂ ਬੜਾ ਕਲੀਅਰ ਕਰਨਾ ਚਾਹੁੰਦਾ, ਜਿਵੇਂ ਉਹਨੇ ਅਜਨਾਲੇ ਤੇ ਕੀਤਾ, ਜੋ ਜਲੰਧਰ ਦੇ ਵਿੱਚ ਗੁਰਦੁਆਰਿਆਂ 'ਚ ਕੀਤਾ, ਜਾਂ ਜੋ ਉਹਨਾਂ ਤੇ ਹੋਰ ਇਲਜ਼ਾਮ ਲੱਗ ਰਿਹਾ, ਇਹਨਾਂ ਦੀ ਬਿਲਕੁਲ ਚੰਗੀ ਤਰ੍ਹਾਂ ਘੋਖ ਹੋਣੀ ਚਾਹੀਦੀ ਆ। ਮੈਂ ਉਹਨਾਂ ਦੀ ਬਿਲਕੁਲ ਵਿਚਾਰਧਾਰਾ ਨਾਲ ਸਹਿਮਤ ਨਹੀਂ, ਪਰ ਫਿਰ ਵੀ ਮੇਰਾ ਆਪਣਾ ਮੰਨਣਾ ਵਾ ਕਿ ਪ੍ਰੀਵੈਂਟਿਵ ਡਿਟੈਂਸ਼ਨ, ਜਿਹੜੀ ਬਿਨਾਂ ਕੇਸ ਚਲਾਏ ਕਿਸੇ ਬੰਦੇ ਨੂੰ ਨਜ਼ਰਬੰਦ ਕਰਨਾ ਜਿਹੜਾ ਵਾ, ਇਹ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਵਾ ਔਰ ਇਹ ਜਮਹੂਰੀਅਤ ਦਾ ਘਾਣ ਆ। ਇਹ ਮੈਂ ਬੜਾ ਕਲੀਅਰ ਕਰਨਾ ਚਾਹੁੰਦਾ ਵਾਂ। ਬਹੁਤ ਸਾਰੇ ਲੋਕਾਂ ਨੂੰ ਗਲਤਫਹਿਮੀ ਹੋ ਗਈ। ਮੈਂ ਬੜਾ ਹੈਰਾਨ ਆ ਕਿ ਸਿਆਣੇ ਬਣੇ ਬੰਦੇ ਜਸਟੀਫਾਈ ਕਰਦੇ ਕਈ ਵਾਰਾਂ ਵੀ ਕਿਸੇ ਬੰਦੇ ਨੂੰ ਪ੍ਰੀਵੈਂਟਿਵ ਡਿਟੈਂਸ਼ਨ ਦੇ ਥੱਲੇ ਅੰਦਰ ਬੰਦ, ਨਜ਼ਰਬੰਦ ਕਰ ਦਈਏ। ਉਹ ਲੋਕ ਜਿਨ੍ਹਾਂ ਦੀ ਆਪਣੀਆਂ ਪਾਰਟੀਆਂ ਦੇ ਬੰਦੇ ਜਦੋਂ ਅੰਦਰ ਹੁੰਦੇ ਸੀ ਤਾਂ ਉਦੋਂ ਕਹਿੰਦੇ ਸੀ ਕਿਵੇਂ ਇਹਨਾਂ ਨੂੰ ਬੰਦ ਕੀਤਾ ਹੋਇਆ ਵਾ। ਇੱਥੇ ਬੜਾ ਕਲੀਅਰ ਕਰ ਦੇਣਾ ਚਾਹੁੰਦਾ ਵਾਂ ਕਿ ਮੈਂ ਹੈਰਾਨ ਹਾਂ ਇਸ ਗੱਲ ਤੋਂ ਕਿ ਬਹੁਤ ਸਾਰੇ ਲੋਕ, ਬਹੁਤ ਸਾਰੀਆਂ ਸਿਆਸੀ ਪਾਰਟੀਆਂ ਚੁੱਪ ਆ ਔਰ ਉਹਦਾ ਕਾਰਨ ਹੈ, ਉਹ ਵੀ ਮੈਂ ਦੱਸੂਗਾ ਕੀ ਕਾਰਨ ਹੈ। ਪਹਿਲਾਂ ਤੇ ਮੈਂ ਦੱਸਣਾ ਚਾਹੁੰਦਾ ਵੀ ਇਹ ਜਿਹੜਾ ਕਾਨੂੰਨ ਹੈ ਪ੍ਰੀਵੈਂਟਿਵ ਡਿਟੈਂਸ਼ਨ, ਇਹ ਸਾਡੇ ਅੰਗਰੇਜ਼ਾਂ ਦੀ, ਬ੍ਰਿਟਿਸ਼ ਰਾਜ ਦੀ ਦੇਣ ਹੈ। ਸਭ ਤੋਂ ਪਹਿਲਾਂ ਇਹ ਕਾਨੂੰਨ 1818 ਦੇ ਵਿੱਚ ਬੰਗਾਲ ਦੇ ਵਿੱਚ ਲਿਆਂਦਾ ਗਿਆ, ਜੋ ਬੰਗਾਲ ਰੈਵੋਲੂਸ਼ਨ ਐਕਟ ਜਦੋਂ ਉੱਥੇ ਪਾਸ ਹੋਇਆ। ਇਸ ਕਾਨੂੰਨ ਦੇ ਤਹਿਤ ਉਹਨਾਂ ਕਿਹਾ ਵੀ ਤੁਸੀਂ ਕਿਸੇ ਬੰਦੇ ਨੂੰ ਵੀ ਜੇ ਤੁਹਾਨੂੰ ਲੱਗਦਾ ਵਾ ਕਿ ਉਹਦੇ ਤੋਂ ਮੁਲਕ ਦੀ ਸੁਰੱਖਿਆ ਨੂੰ ਖਤਰਾ ਵਾ, ਜੇ ਸਰਕਾਰ ਨੂੰ ਲੱਗਦਾ ਕਿ ਸੁਰੱਖਿਆ ਨੂੰ ਖਤਰਾ, ਮੁਲਕ ਦੀ ਸੁਰੱਖਿਆ ਨੂੰ, ਏਕਤਾ ਨੂੰ ਖਤਰਾ ਵਾ, ਤੇ ਕਿਸੇ ਬੰਦੇ ਨੂੰ ਫੜ ਕੇ ਅੰਦਰ ਕਰ ਸਕਦੇ ਸੀ। ਉਸ ਤੋਂ ਬਾਅਦ ਫਿਰ 1919 ਦੇ ਵਿੱਚ ਰੌਲਟ ਐਕਟ ਬਣੀ। ਬਹੁਤ ਸਖਤ ਐਕਟ ਸੀ। ਉਹਦੇ ਤਹਿਤ ਲੋਕਾਂ ਕੋਲ ਕੋਈ ਅਧਿਕਾਰ ਨਹੀਂ ਸੀ, ਤੁਰਨ ਫਿਰਨ ਦਾ ਅਧਿਕਾਰ ਵੀ ਨਹੀਂ ਸੀ। ਉਹਦੇ ਖਿਲਾਫ ਲੋਕ ਇਕੱਠੇ ਹੋਏ, ਜਲਿਆਂਵਾਲਾ ਬਾਗ 'ਚ ਇਕੱਠੇ ਹੋਏ। ਉੱਥੇ ਆਪਾਂ ਨੂੰ ਪਤਾ ਵਾ ਕਿ ਉਹਨਾਂ ਤੇ ਗੋਲੀ ਚੱਲੀ ਔਰ ਕਿਵੇਂ ਕਤਲੇਆਮ ਉਹਨਾਂ ਦਾ ਕੀਤਾ ਗਿਆ। ਅੱਜ ਵੀ ਅਸੀਂ ਉਹਦਾ ਰੋਣਾ ਰੋਂਦੇ ਹਾਂ। ਇਹ ਨਾ ਭੁੱਲੋ ਵੀ ਇਹ ਜਿਹੜਾ NSA ਆ, ਇਹਦਾ ਹੀ ਫੋਰ ਰਨਰ ਸੀ, ਪ੍ਰੀਕਰਸਰ ਸੀ ਰੌਲਟ ਐਕਟ। ਉਹਦੀ ਅਸੀਂ ਅੱਜ ਆਲੋਚਨਾ ਕਰਦੇ ਹਾਂ, ਯਾਦ ਕਰਦੇ ਹਾਂ, ਰੋਂਦੇ ਹਾਂ, ਲੇਕਿਨ ਅੱਜ ਅਸੀਂ NSA ਦੇ ਉੱਪਰ ਬੋਲਣ ਨੂੰ ਤਿਆਰ ਨਹੀਂ।
ਉਸ ਤੋਂ ਬਾਅਦ ਫਿਰ ਆਜ਼ਾਦੀ ਮਿਲ ਗਈ। ਆਜ਼ਾਦੀ ਲੱਗੀ ਜੀ, ਵੇਖੋ ਅੰਗਰੇਜ਼ਾਂ ਨੇ ਬੜਾ ਧੱਕਾ ਕੀਤਾ, ਕਿਵੇਂ ਰੌਲੇਟ ਐਕਟ ਵਰਗੇ ਕਾਨੂੰਨ ਲਿਆਂਦੇ ਉਹਨਾਂ ਨੇ। ਪਰ 1950 ਦੇ ਵਿੱਚ ਉਸ ਵੇਲੇ ਦੀ ਸਰਕਾਰ ਨੂੰ ਲੱਗਾ ਕਿ ਸਾਨੂੰ ਵੀ ਇੱਕ ਪ੍ਰੀਵੈਂਟਿਵ ਡਿਟੈਂਸ਼ਨ ਦੀ ਲੋੜ ਹੈ। ਜਿਹੜੇ ਉਦੋਂ ਜਿਨ੍ਹਾਂ ਨੇ ਕਾਨੂੰਨ ਬਣਾਇਆ ਸੀ, ਸਾਡੇ ਜਿਹੜੇ ਫਾਊਂਡਰ ਸੀਗੇ ਸੰਵਿਧਾਨ ਦੇ, ਉਹਨਾਂ ਦੇ ਵਿੱਚ ਬੜੇ ਬੜੇ ਸਿਆਣੇ ਲੋਕ ਵੀ ਸੀਗੇ, ਬਹੁਤ ਮਾਹਰ ਵੀ ਸੀ, ਬਹੁਤ ਸਾਰੇ ਵਕੀਲ ਵੀ ਸੀ। ਉਹਨਾਂ ਨੇ ਲੱਗਾ ਕਿ ਚਲੋ ਜੇ ਲੋੜ ਹੈ ਵਾ, ਮੁਲਕ ਦੀ ਏਕਤਾ ਦੀ ਸੁਰੱਖਿਆ ਦੀ ਲੋੜ ਹੈ, ਤੇ ਜੇ ਕਾਨੂੰਨ ਲਿਆਉਣਾ ਵਾ ਤੇ ਆਪਾਂ ਇੱਕ ਸਾਲ ਹੀ ਲੈ ਆਈਏ। ਸੋ ਪਹਿਲੋਂ ਪ੍ਰੀਵੈਂਟਿਵ ਡਿਟੈਂਸ਼ਨ ਜਿਹੜੀ 1950 ਦੇ ਵਿੱਚ ਪ੍ਰੀਵੈਂਟਿਵ ਡਿਟੈਂਸ਼ਨ ਐਕਟ ਪਾਸ ਹੋਈ, ਉਹ ਸਿਰਫ ਇੱਕ ਸਾਲ ਵਾਸਤੇ ਸੀ। ਲੇਕਿਨ ਜਦੋਂ ਸੱਤਾ 'ਚ ਬੰਦਾ ਆ ਜਾਂਦਾ ਵਾ, ਸਾਰੇ ਇੱਕੋ ਜਿਹੇ ਹੋ ਜਾਂਦੇ ਆ। ਫਿਰ ਉਹਨੂੰ ਇੱਕ ਇੱਕ ਸਾਲ ਕਰਕੇ, ਕਦੀ 2 ਸਾਲ ਕਰਕੇ, ਕਦੀ 3 ਸਾਲ ਕਰਕੇ, 7 ਵਾਰੀ ਉਹਦੇ ਤਬਦੀਲੀ ਲਿਆਂਦੀ ਗਈ ਔਰ 1969 ਤੱਕ, 1969 ਤੱਕ ਪ੍ਰੀਵੈਂਟਿਵ ਡਿਟੈਂਸ਼ਨ ਚੱਲਦੀ ਰਹੀ। ਉਦੋਂ ਆ ਕੇ ਇਹ ਪ੍ਰੀਵੈਂਟਿਵ ਡਿਟੈਂਸ਼ਨ ਖਤਮ ਕੀਤੀ ਗਈ। ਔਰ ਬੜੇ ਅਫਸੋਸ ਦੀ ਗੱਲ ਹੈ, ਜੇ ਇਤਿਹਾਸ ਪੜ੍ਹੀਏ ਤਾਂ ਇਹਦੇ ਵਿੱਚ ਜ਼ਿਕਰ ਆਉਂਦਾ ਵਾ ਵੀ 1947 ਦੇ ਵਿੱਚ ਜਦੋਂ ਆਜ਼ਾਦੀ ਮਿਲੀ ਆ, ਉਦੋਂ ਜਿਹੜੇ ਸਿਆਸੀ ਤੌਰ ਤੇ ਉਦੋਂ ਦੀ ਸਰਕਾਰ, ਉਦੋਂ ਦੀ ਕਾਂਗਰਸ ਸਰਕਾਰ ਨਾਲ ਸਹਿਮਤ ਨਹੀਂ ਸਨ, ਉਹਨਾਂ ਨੂੰ ਵੀ ਨਜ਼ਰਬੰਦ ਕੀਤਾ ਗਿਆ, ਜਿਹਦੇ 'ਚ ਇੱਕ ਸੱਜਣ ਸਨ ਏ.ਕੇ. ਗੋਪਾਲਨ, ਕਮਿਊਨਿਸਟ ਸੀਗੇ। ਮੈਂ ਕੋਈ ਕਮਿਊਨਿਸਟ ਨਹੀਂ, ਮੈਂ ਕਮਿਊਨਿਸਟ ਵਿਚਾਰਧਾਰਾ ਨਾਲ ਸਹਿਮਤ ਨਹੀਂ, ਲੇਕਿਨ ਉਹਨਾਂ ਨੂੰ ਨਜ਼ਰਬੰਦ ਕੀਤਾ ਗਿਆ। 1950 'ਚ ਜਦੋਂ ਇਹ ਪ੍ਰੀਵੈਂਟਿਵ ਡਿਟੈਂਸ਼ਨ ਲਿਆਂਦੀ ਗਈ ਤੇ ਉਹਨਾਂ ਨੂੰ ਫਿਰ ਨਜ਼ਰਬੰਦ ਕੀਤਾ ਗਿਆ। ਔਰ ਅਫਸੋਸ ਦੀ ਗੱਲ ਆ ਕਿ ਸੁਪਰੀਮ ਕੋਰਟ ਦੇ ਵਿੱਚ ਕੇਸ ਚੱਲਿਆ ਤੇ ਸੁਪਰੀਮ ਕੋਰਟ ਨੇ ਵੀ 6-4 ਦੇ ਵਰਡਿਕਟ ਨਾਲ ਕਿਹਾ ਕਿ ਪ੍ਰੀਵੈਂਟਿਵ ਡਿਟੈਂਸ਼ਨ ਏ.ਕੇ. ਗੋਪਾਲਨ ਦੀ ਸਹੀ ਆ। ਉਹੀ ਏ.ਕੇ. ਗੋਪਾਲਨ ਮੇਰੇ ਖਿਆਲ 4 ਕੇ 5 ਵਾਰੀ ਬਾਅਦ 'ਚ ਮੈਂਬਰ ਪਾਰਲੀਮੈਂਟ ਵੀ ਬਣੇ। ਸੋ ਇਹ ਪ੍ਰੀਵੈਂਟਿਵ ਡਿਟੈਂਸ਼ਨ ਇੱਕ ਲਗਾਤਾਰ ਚੱਲਦੀ ਰਹੀ 69 ਤੋਂ ਬਾਅਦ ਫਿਰ। ਔਰ ਹੁਣ ਆਪਾਂ ਹੁਣ ਦੀ ਸਰਕਾਰ ਨੂੰ, ਅਮਿਤ ਸ਼ਾਹ ਨੂੰ ਗੱਲਾਂ ਕਰਦੇ ਹਾਂ, ਬੀਜੇਪੀ ਨੂੰ ਗੱਲਾਂ ਕਰਦੇ ਹਾਂ, ਆਮ ਆਦਮੀ ਪਾਰਟੀ ਨੂੰ ਗੱਲਾਂ ਕਰਦੇ ਹਾਂ। ਇਹ ਉਦੋਂ ਕੌਣ ਸੀ ਸਰਕਾਰ? ਕਾਂਗਰਸ ਸਰਕਾਰ ਸੀ। ਹੁਣ ਕਾਂਗਰਸ ਵਾਲੇ ਬੋਲਦੇ ਕਿਉਂ ਨਹੀਂ ਗੇ? ਕਿਉਂਕਿ ਉਹੀ ਤੇ NSA ਦੁਬਾਰਾ ਦੁਬਾਰਾ ਲਿਆਉਂਦੇ ਰਹੇ ਆ, ਪ੍ਰੀਵੈਂਟਿਵ ਡਿਟੈਂਸ਼ਨ ਲਿਆਉਂਦੇ ਰਹੇ ਆ। ਉਸ ਤੋਂ ਬਾਅਦ ਫਿਰ 1971 ਦੇ ਵਿੱਚ ਮੀਸਾ ਚੱਲਿਆ, Maintenance of Internal Security Act, ਉਹ ਵੀ NSA ਦਾ ਇੱਕ ਦੂਜਾ ਨਾਂ ਹੀ ਸੀ, ਉਹ ਵੀ ਪ੍ਰੀਵੈਂਟਿਵ ਡਿਟੈਂਸ਼ਨ ਦਾ ਇੱਕ ਦੂਜਾ ਨਾਂ ਹੀ ਸੀ। ਉਸ ਤੋਂ ਬਾਅਦ ਐਮਰਜੈਂਸੀ ਲੱਗੀ। ਐਮਰਜੈਂਸੀ ਦੇ ਵਿੱਚ ਵਿਰੋਧੀਆਂ ਨੂੰ ਕਿਵੇਂ ਅੰਦਰ ਤਾੜਿਆ, ਡੇਢ ਡੇਢ ਦੋ ਦੋ ਸਾਲ ਅੰਦਰ ਤਾੜੇ। ਪੱਤਰਕਾਰ ਵੀ ਸੀ, ਮੇਰੇ ਸੀਨੀਅਰ ਪੱਤਰਕਾਰ ਸਾਥੀ ਕੁਲਦੀਪ ਨਾਇਰ ਵੀ ਉਹਦੇ ਵਿੱਚ ਅੰਦਰ ਰਹੇ, ਹੋਰ ਬੀਜੇਪੀ ਦੇ ਬਹੁਤ ਨੇਤਾ ਅੰਦਰ ਰਹੇ, ਲੇਕਿਨ ਉਹਨਾਂ ਵੀ ਕੁਝ ਸਿੱਖਿਆ ਨਹੀਂ। ਹਾਲਾਂਕਿ ਜਨਤਾ ਦਲ ਦੇ, ਬੀਜੇਪੀ ਦੇ ਬਹੁਤ ਨੇਤਾ ਨੂੰ ਉਦੋਂ ਫੜਿਆ ਗਿਆ, ਲੇਕਿਨ ਜਦੋਂ ਉਹ ਸੱਤਾ 'ਚ ਆ ਗਏ, ਉਹਨਾਂ ਨੇ ਵੀ ਉਹੀ ਕਾਨੂੰਨ ਲਾਗੂ ਕਰਨਾ ਸ਼ੁਰੂ ਕਰ ਦਿੱਤਾ। ਔਰ ਫਿਰ ਮੀਸਾ ਜਿਹੜਾ ਵਾ 1977 'ਚ ਜਦੋਂ ਐਮਰਜੈਂਸੀ ਉੱਠੀ ਆ, ਉਦੋਂ ਖਤਮ ਕੀਤਾ ਗਿਆ। ਫਿਰ 1980 ਦੇ ਵਿੱਚ ਅਸੀਂ NSA ਲਿਆਂਦਾ। ਹੁਣ ਇਹ NSA ਜਿਹੜਾ ਵਾ, ਇਹ ਬਹੁਤ ਤਾਨਾਸ਼ਾਹੀ ਕਾਨੂੰਨ ਹੈ। ਇਹਦੇ ਤਹਿਤ ਤੁਸੀਂ 5 ਦਿਨ ਜਾਂ 10 ਦਿਨ ਤੱਕ ਬਿਨਾਂ ਦੱਸੇ ਕਿ ਤੁਹਾਨੂੰ ਕਿਉਂ ਫੜਿਆ, ਤੁਹਾਨੂੰ ਫੜਿਆ ਜਾ ਸਕਦਾ। ਕਿਹੋ ਜਿਹੀ ਇਹ ਲੋਕਤੰਤਰ ਹੈ ਸਾਡੇ ਮੁਲਕ ਦੇ ਵਿੱਚ ਵੀ ਬਿਨਾਂ ਦੱਸੇ ਤੁਸੀਂ ਕਿਸੇ ਬੰਦੇ ਨੂੰ ਅੰਦਰ ਫੜ ਕੇ ਅੰਦਰ ਬੰਦ ਕਰ ਦਿਓ, ਉਹਨੂੰ ਕਾਰਨ ਵੀ ਦੱਸਣ ਦੀ ਲੋੜ ਨਹੀਂ। ਉਸ ਤੋਂ ਬਾਅਦ 3 ਮਹੀਨੇ ਤੱਕ ਤੁਸੀਂ ਲਾ ਸਕਦੇ ਜੇ। ਫਿਰ ਐਡਵਾਈਜ਼ਰੀ ਬੋਰਡ ਬਣਦਾ ਜਿਹਦੇ ਕੋਲ ਤੁਹਾਡਾ ਕੇਸ ਚੱਲਦਾ। ਐਡਵਾਈਜ਼ਰੀ ਬੋਰਡ ਬਣਾਉਂਦਾ ਕੌਣ ਹੈ? ਸਰਕਾਰਾਂ। ਔਰ ਇਨਵੇਰੀਬਲੀ ਕਿਤੇ ਭਾਵੇਂ ਐਡਵਾਈਜ਼ਰੀ ਬੋਰਡ ਨੇ ਕਹਿਤਾ ਹੋਵੇ ਜੀ ਛੱਡ ਦਿਓ ਬੰਦੇ ਨੂੰ, ਇਹਨੂੰ ਗਲਤ ਫੜਿਆ ਵਾ, ਐਡਵਾਈਜ਼ਰੀ ਬੋਰਡ ਨਾਰਮਲੀ ਮੈਂਬਰ ਹੀ ਉਹੋ ਜਿਹੇ ਲਾਏ ਜਾਂਦੇ ਆ, ਉਹ ਲਗਾਤਾਰ ਉਹਨਾਂ ਦੀ ਕਰਦੇ ਰਹਿੰਦੇ ਜੀ ਇਹਨੂੰ ਲਾਗੂ ਕਰੋ, ਸਹੀ ਲਾਗੂ ਕੀਤਾ ਹੋਇਆ ਵਾ। ਔਰ ਫਿਰ NSA ਜਿਹੜਾ ਵਾ ਸਾਲ ਲਈ, ਫਿਰ ਆਮ ਤੌਰ ਤੇ 1 ਸਾਲ ਤੱਕ ਵਾਧਾ ਹੁੰਦਾ, ਪਰ ਹੁਣ ਸਾਲ ਤੋਂ ਬਾਅਦ ਦੂਜਾ ਸਾਲ ਹੀ ਵਧ ਗਿਆ, ਹੁਣ ਇਹ ਤੀਜਾ ਸਾਲ ਚੱਲ ਰਿਹਾ। ਮੈਂ ਕਾਫੀ ਗੂਗਲ ਤੇ ਸੋਸ਼ਲ ਮੀਡੀਆ ਤੇ ਚੈੱਕ ਕਰਨ ਦੀ ਗੱਲ ਕੀਤੀ, ਸਭ ਤੋਂ ਵੱਧ ਟਾਈਮ ਕੌਣ ਪ੍ਰੀਵੈਂਟਿਵ ਡਿਟੈਂਸ਼ਨ ਇਸ ਮੁਲਕ 'ਚ ਰਿਹਾ ਵਾ, ਇਹ ਅੰਕੜੇ ਹੀ ਹੈ ਨਹੀਂ ਸਾਡੇ ਕੋਲ ਕਿ ਸਭ ਤੋਂ ਵੱਧ ਕੌਣ ਬੰਦਾ NSA ਥੱਲੇ ਜਾਂ ਪ੍ਰੀਵੈਂਟਿਵ ਡਿਟੈਂਸ਼ਨ ਥੱਲੇ ਜੇਲ੍ਹ ਦੇ ਵਿੱਚ ਹੀ ਨਜ਼ਰਬੰਦ ਰਿਹਾ ਵਾ। ਹਾਲਾਂਕਿ ਇਹ ਕਾਨੂੰਨ ਦੇ ਵਿੱਚ ਇਹਦੀ ਪ੍ਰੀਵੈਂਟਿਵ ਡਿਟੈਂਸ਼ਨ ਦੀ ਦਾ ਧਾਰਾ ਹੈ ਆਰਟੀਕਲ 22(3), ਲੇਕਿਨ ਉਹ ਸਾਡੇ ਸੰਵਿਧਾਨ ਦੀ ਹੀ ਉਲੰਘਣਾ ਵਾ, ਜਿੱਥੇ ਕਿਹਾ ਜਾਂਦਾ ਵੀ 48 ਘੰਟੇ ਦੇ ਵਿੱਚ ਵਿੱਚ ਤੁਹਾਨੂੰ ਜਦੋਂ ਅਰੈਸਟ ਕੀਤਾ ਜਾਂਦਾ ਮੈਜਿਸਟ੍ਰੇਟ ਦੇ ਸਾਹਮਣੇ ਪੇਸ਼ ਹੋਣਾ। ਸਾਡੇ ਕਾਨੂੰਨ ਦੇ ਵਿੱਚ, ਸਾਡੇ ਸੰਵਿਧਾਨ ਦੇ ਵਿੱਚ ਹੀ ਇਹ ਕੰਟਰਡਿਕਸ਼ਨ ਹੈ ਜਿਹਨੂੰ ਅੱਜ ਤੱਕ ਅਸੀਂ ਸੋਲਵ ਨਹੀਂ ਕੀਤਾ। ਔਰ ਇਹਦੇ ਥੱਲੇ ਬਹੁਤ ਲੋਕ ਗਲਤ ਫੜੇ ਗਏ ਆ, ਇਹਦਾ ਮਿਸਯੂਜ਼ ਹੋਇਆ, ਦੁਰਉਪਯੋਗ ਹੋਇਆ, ਜਰਨਲਿਸਟ ਵੀ ਫੜੇ ਗਏ, ਵਿਰੋਧੀ ਵੀ ਫੜੇ ਗਏ। ਜਿਵੇਂ ਦੱਸਿਆ ਉਹ ਗੋਪਾਲਨ ਕਮਿਊਨਿਸਟ ਸੀਗਾ, ਇਸ ਕਰਕੇ ਅੰਦਰ ਵਿਚਾਰੇ ਨੂੰ ਰੱਖਿਆ ਗਿਆ। ਹੁਣ ਇਹਦੇ ਤੇ ਦੋ ਗੱਲਾਂ ਵਾ, ਮੈਨੂੰ ਪਤਾ ਵਾ ਥੋੜ੍ਹਾ ਲੰਬੀ ਹੋ ਰਹੀ ਹੈ ਵਿਸ਼ਲੇਸ਼ਣ। ਕੁਝ ਮੁਲਕ ਜਿਹੜੇ ਨੇ ਉੱਥੇ ਪ੍ਰੀਵੈਂਟਿਵ ਡਿਟੈਂਸ਼ਨ ਹੈ ਹੀ ਨਹੀਂ, ਜਾਪਾਨ 'ਚ ਹੈ ਨਹੀਂ, ਨਿਊਜ਼ੀਲੈਂਡ ਦੇ ਵਿੱਚ ਵੀ ਬਹੁਤ ਘੱਟ ਹੀ ਇਹਨੂੰ ਇਸਤੇਮਾਲ ਹੁੰਦਾ ਵਾ, ਫਿਨਲੈਂਡ, ਸਵੀਡਨ, ਡੈਨਮਾਰਕ ਵਗੈਰਾ ਦੇ ਵਿੱਚ ਪ੍ਰੀਵੈਂਟਿਵ ਡਿਟੈਂਸ਼ਨ ਹੈ ਨਹੀਂ। ਆਈਡਲੀ ਜੇ ਮੈਂ, ਕਿਉਂਕਿ ਮੈਂ ਜਮਹੂਰੀਅਤ 'ਚ ਵਿਸ਼ਵਾਸ ਰੱਖਦਾ ਵਾਂ, ਕੋਈ ਸਰਕਾਰ ਹੋਵੇ, ਮੇਰਾ ਮੰਨਣਾ ਵਾ ਕਿ ਪ੍ਰੀਵੈਂਟਿਵ ਡਿਟੈਂਸ਼ਨ ਕਲੌਜ਼ ਹੋਣੀ ਨਹੀਂ ਚਾਹੀਦੀ। ਲੇਕਿਨ ਜੇ ਫਿਰ ਵੀ ਲੱਗਦਾ ਵਾ ਕਿ ਮੁਲਕ ਨੂੰ ਬਹੁਤ ਵੱਡਾ ਖਤਰਾ ਕਿਸੇ ਦੇ ਬੋਲਣ ਨਾਲ, ਕਿਸੇ ਦੀ ਨਾਅਰੇ ਲਾਉਣ ਨਾਲ ਪੈਦਾ ਹੋ ਸਕਦਾ ਵਾ, ਤੇ ਚਲੋ ਲਾ ਦਿਓ। ਜੇ ਲਾਉਣਾ ਵਾ ਤੇ ਉਹਦੀ ਕੋਈ ਸੇਫਗਾਰਡ ਵੀ ਤਾਂ ਹੋਣੇ ਚਾਹੀਦੇ ਨਾ। ਸੋ ਜੇ ਲਾਉਣਾ ਵਾ ਤੇ ਮੇਰੇ ਖਿਆਲ ਇਹਦੇ ਤੇ ਕਾਨੂੰਨ ਦੇ ਵਿੱਚ ਇੱਕ ਸੋਧ ਕਰਨ ਦੀ ਲੋੜ ਆ ਵੀ ਵੱਧ ਤੋਂ ਵੱਧ 3 ਮਹੀਨੇ ਵਾਸਤੇ, ਜਿਹਨੂੰ ਵਧਾਇਆ ਨਹੀਂ ਜਾ ਸਕਦਾ, 3 ਮਹੀਨੇ ਦੇ ਵਿੱਚ ਕੇਸ ਚਲਾਇਆ ਜਾਵੇ, ਜੋ ਵੀ ਕਿਸੇ ਤੇ ਕੇਸ ਬਣਦਾ ਵਾ। ਜੇ ਕਿਸੇ ਨੇ ਮੁਲਕ ਨੂੰ ਤੋੜਨ ਦੀ ਸਾਜ਼ਿਸ਼ ਕੀਤੀ ਹੈ ਤਾਂ ਉਹਦਾ ਹੈ ਕਾਨੂੰਨ ਹੈ ਉਹਦੇ ਤੇ, ਉਹਨੂੰ ਨਜ਼ਰਬੰਦ ਕਰੋ, ਕਾਨੂੰਨ ਦੇ ਨਜ਼ਰਾਂ ਦੇ ਵਿੱਚ ਉਹਨੂੰ ਤੁਸੀਂ ਅੰਦਰ ਕਰ ਸਕਦੇ ਜੇ। ਮੇਰੇ ਖਿਆਲ ਇਹੋ ਜਿਹੇ ਕਾਨੂੰਨ ਵੀ ਹੈ ਜਿਹਦੇ ਥੱਲੇ ਤੁਸੀਂ ਸਾਰੀ ਉਮਰ ਹੀ ਜੇਲ੍ਹ 'ਚ ਰਹਿ ਸਕਦੇ ਜੀ। ਪਰ ਪ੍ਰੀਵੈਂਟਿਵ ਡਿਟੈਂਸ਼ਨ ਕਿਉਂ? ਕਾਨੂੰਨ ਅਸੀਂ ਕਾਨੂੰਨ ਨੂੰ ਲਾਗੂ ਕਰਕੇ ਕੇਸ ਕਿਉਂ ਨਹੀਂ ਚਲਾਉਂਦੇ? ਅੰਮ੍ਰਿਤਪਾਲ ਤੇ ਵੀ ਕੇਸ ਚਲਾਓ, ਕਿਵੇਂ ਉਹਨੇ ਥਾਣੇ ਤੇ ਹਮਲਾ ਕੀਤਾ, ਕਿਵੇਂ ਜੁਰਤ ਕੀਤੀ ਉਹਨੇ ਇਹੋ ਜਿਹੇ ਕੰਮ ਦੀ। ਲੇਕਿਨ ਪ੍ਰੀਵੈਂਟਿਵ ਡਿਟੈਂਸ਼ਨ ਦੇ ਮੈਂ ਹੱਕ ਦੇ ਵਿੱਚ ਨਹੀਂ। ਹੁਣ ਦੂਜਾ ਮਸਲਾ ਇਹ ਵਾ ਕਿ ਇਹ ਚੈਟ ਜਿਹੜੀ ਵਾਇਰਲ ਹੋ ਰਹੀ ਹੈ, ਦੇਖੋ ਜੀ, ਜੋ ਚੈਟ ਸਾਹਮਣੇ ਆਈ ਆ ਬਿਕਰਮ ਮਜੀਠੀਆ ਨੇ ਜੋ ਚੈਟ ਜਨਤਕ ਕੀਤੀ ਹੈ, ਵੈਸੇ ਚਾਹੀਦਾ ਤੇ ਇਹ ਸੀ ਵੀ ਸਰਕਾਰੀ ਪੁਲਿਸ ਦਾ ਅਫਸਰ ਕੋਈ ਇਹਦੀ ਪ੍ਰੀਲਿਮਿਨਰੀ ਜਾਂਚ ਕਰਕੇ ਫਿਰ ਇਹਦੇ ਉੱਪਰ ਐਨਾਲਿਸਿਸ ਦਿੰਦਾ ਵੀ ਸਾਡੀ ਆਹ ਗੱਲ ਨਿਕਲ ਕੇ ਆਈ ਆ, ਆਹ ਕੁਛ ਹੈ। ਲੇਕਿਨ ਜੇ ਉਹ ਪੁਲਿਸ ਨੇ ਇਹਨੂੰ ਨਹੀਂ ਦਿੱਤਾ, ਕਿਸੇ ਹੋਰ ਨੇ ਜਨਤਕ ਕਰਤਾ, ਚਲੋ ਕੋਈ ਗੱਲ ਨਹੀਂ, ਲੇਕਿਨ ਇਹਦੀ ਸਭ ਤੋਂ ਪਹਿਲਾਂ ਤੇ ਇਹਦੀ ਜਾਂਚ ਹੋਣੀ ਚਾਹੀਦੀ ਆ। ਜਿਨ੍ਹਾਂ ਜਿਨ੍ਹਾਂ ਦੇ ਨਾਂ ਉਹਨਾਂ ਨੇ ਲਏ ਆ ਕਿ ਇਹਨਾਂ ਨੂੰ ਅਸੀਂ ਮਾਰਨ ਦੀ ਸਾਜ਼ਿਸ਼ ਰਚ ਰਹੇ ਆ, ਉਹਨਾਂ ਦੀ ਸਿਕਿਉਰਿਟੀ ਵਧਾਉਣੀ ਚਾਹੀਦੀ ਆ। ਕੱਲ੍ਹ ਨੂੰ ਇਹ ਨਾ ਹੋਵੇ ਵੀ ਜਿਵੇਂ ਸਿੱਧੂ ਮੂਸੇਵਾਲਾ ਵਿਚਾਰਾ ਖਤਰੇ ਦੇ ਬਾਵਜੂਦ ਉਹਨੂੰ ਸਿਕਿਉਰਿਟੀ ਨਹੀਂ ਦਿੱਤੀ ਗਈ ਔਰ ਸਿਕਿਉਰਿਟੀ ਸਗੋਂ ਵਾਪਸ ਲਈ ਗਈ ਔਰ ਵਿਚਾਰਾ ਰੱਬ ਨੂੰ ਪਿਆਰਾ ਹੋ ਗਿਆ, ਕੁਝ ਲੋਕਾਂ ਨੇ ਉਹਨੂੰ ਮਾਰ ਦਿੱਤਾ। ਸੋ ਪਹਿਲਾਂ ਤਾਂ ਸਿਕਿਉਰਿਟੀ ਵਧਾਈ ਹੈ ਜਿਨ੍ਹਾਂ ਨੂੰ ਖਤਰਾ ਵਾ ਬਿਲਕੁਲ, ਪਰ ਇਹਦੀ ਜਿਹੜੀ ਇਹ ਚੈਟ ਹੈ ਇਹਦੀ ਪਹਿਲਾਂ ਫੋਰੈਂਸਿਕ ਜਾਂਚ ਜ਼ਰੂਰ ਹੋਣੀ ਚਾਹੀਦੀ ਹੈ ਔਰ ਜੇ ਸਹੀ ਆ ਤੇ ਬਿਲਕੁਲ ਕਾਨੂੰਨੀ ਕਾਰਵਾਈ ਬਣਦੀ ਆ ਜਿਹੜੇ ਲੋਕੀ ਇਹ ਸਾਜ਼ਿਸ਼ ਰਚ ਰਹੇ ਆ। ਲੇਕਿਨ ਜੇ ਸਹੀ ਨਹੀਂ ਤੇ ਫਿਰ ਇਹ ਲੋਕਾਂ ਨੇ ਕਿਹਨੇ ਸਾਜ਼ਿਸ਼ ਰਚੀ ਏ ਇਹ ਝੂਠੀ ਚੈਟ ਬਾਹਰ ਕੱਢਣ ਦੀ, ਇਹ ਤੇ ਜਾਂਚ ਤੋਂ ਬਾਅਦ ਹੀ ਪਤਾ ਲੱਗੂਗਾ। ਸੋ ਇਹ ਚਾਰ ਪੰਜ ਗੱਲਾਂ ਜਿਹੜੀਆਂ ਵਾ ਇਹਦੇ ਬਾਰੇ ਮੈਂ ਬੜਾ ਕਲੀਅਰ ਹਾਂ, ਪਰ ਮੈਂ ਫਿਰ ਆਪਣੀ ਗੱਲ ਖਤਮ ਕਰਦਾ ਹੋਇਆ ਕਹਿਣ ਲੱਗਾ ਵਾਂ ਕਿ ਮੁਲਕ ਪ੍ਰੀਵੈਂਟਿਵ ਡਿਟੈਂਸ਼ਨ ਨਾਲ ਨਹੀਂ ਚੱਲਦੇ। ਜਿਹੜਾ ਰੂਲ ਆਫ ਲਾਅ ਹੁੰਦਾ, ਜਿਹੜਾ ਸੰਵਿਧਾਨ ਹੁੰਦਾ, ਜਿਹੜਾ ਕਾਨੂੰਨ ਮੁਲਕ ਨੂੰ ਚਲਾਉਂਦਾ ਵਾ, ਉਹਦੀ ਪਾਲਣਾ ਜਿਹੜੀ ਆ ਉਹ ਕਰਨੀ ਜ਼ਰੂਰੀ ਆ। ਪ੍ਰੀਵੈਂਟਿਵ ਡਿਟੈਂਸ਼ਨ ਨਾਲ ਨਹੀਂ, ਕਾਨੂੰਨ ਨੂੰ ਲਾਗੂ ਕਰਕੇ ਮੁਲਕ ਚੱਲਦਾ ਵਾ। ਇਹ ਮੇਰਾ ਮੰਨਣਾ ਵਾ।